ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਕਿਹੜਾ 307, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਕਿਹੜਾ ਅਸਾਮ ਚੋਂ ਨਗਰ ਕੀਰਤਨ ਚੱਲਦਾ ਹੋਇਆ, ਵੱਖ-ਵੱਖ ਸੂਬਿਆਂ ਚੋਂ ਹੁੰਦਾ ਹੋਇਆ, ਕੱਲ੍ਹ ਹਰਿਆਣੇ ਚੋਂ ਕੱਲ੍ਹ ਪੰਜਾਬ 'ਚ ਦਾਖਲ ਹੋਇਆ। ਬਹੁਤ ਵੱਡੀਆਂ ਸੰਗਤਾਂ ਤੇ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਆ ਪੰਜਾਬ 'ਚ। ਤੇ ਸੰਗਤਾਂ ਕਿੱਥੋਂ ਪੰਜਾਬ ਸ਼ੁਰੂ ਹੋਇਆ, ਉਥੋਂ ਲੈ ਕੇ ਰਾਤ ਦੇ 1 ਵੱਜ ਗਿਆ ਸੰਗਤਾਂ ਨੂੰ, ਮਤਲਬ 6 ਘੰਟੇ ਲੇਟ ਨਗਰ ਕੀਰਤਨ ਚੱਲ ਰਿਹਾ ਸੀਗਾ। ਤੇ ਮੈਂ ਹੁਣ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਅਪੀਲ ਕਰਦਾ ਵੀ ਕਿਹੜਾ ਇਹ ਨਗਰ ਕੀਰਤਨ ਆ, ਅੱਜ ਸ਼ਾਮ ਨੂੰ ਹੰਡਿਆਇਆ ਗੁਰਦੁਆਰਾ ਸਾਹਿਬ ਆਊ। ਕਿਹੜਾ ਉਸ ਦਾ ਰੂਟ ਆ, ਉਹ ਹੁਣ ਇਸ ਵੇਲੇ ਸੰਗਰੂਰ ਤੋਂ ਬਡਰੁੱਖਾ, ਬਡਰੁੱਖੇ ਤੋਂ ਆਊਗਾ ਸ਼ੇਰੋਂ, ਸ਼ੇਰੋਂ ਤੋਂ ਬਾਅਦ ਚੀਮੇ, ਚੀਮੇ ਤੋਂ ਬਾਅਦ ਲੌਂਗੋਵਾਲ ਹੁੰਦਾ ਹੋਇਆ ਬੜਬੜ, ਬੜਬੜ ਤੋਂ ਧਨੌਲਾ, ਧਨੌਲੇ ਤੋਂ ਬਰਨਾਲਾ ਸ਼ਹਿਰ, ਬਰਨਾਲੇ ਸ਼ਹਿਰ ਤੋਂ ਬਾਅਦ ਹੰਡਿਆਇਆ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਅਪੀਲ ਬੇਨਤੀ ਕਰਦਾ ਵੀ ਭਾਈ 350 ਸਾਲਾ ਕਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਉਹਦੇ ਸਾਰੇ ਹਾਜ਼ਰੀਆਂ ਭਰੋ ਭਾਈ। ਸੰਗਤਾਂ ਵੀ ਬੜੀਆਂ ਉਤਾਵਲੀਆਂ ਹੋਈਆਂ ਨੇ, ਕਿੱਥੋਂ ਕਿੱਥੇ ਸੰਗਤ ਬੈਠੀ ਆ। ਉਹ ਸੰਗਤਾਂ ਮਗਰ ਭੱਜ ਭੱਜ ਕੇ, ਕੱਲ੍ਹ ਮੈਂ ਦੇਖਿਆ ਕਿਹੜੀਆਂ ਰਾਹ 'ਚ ਕੋਠੀਆਂ ਵੀ ਪਾਈਆਂ ਹੋਈਆਂ ਨੇ, ਘਰ ਵੀ ਪਾਏ ਹੋਏ ਆ, ਉਹ ਵੀ ਇੱਕ ਸਾਰਾ ਪਰਿਵਾਰ ਭੱਜ ਭੱਜ ਕੇ ਆ ਕੇ ਨਾਲੇ ਮਹਾਰਾਜ ਨੂੰ ਨਮਸਕਾਰ ਕਰਦਾ, ਮੱਥਾ ਟੇਕਦਾ, ਨਾਲੇ ਪ੍ਰਸ਼ਾਦ ਲੈ ਕੇ ਜਾਂਦਾ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਰੂਟ ਇੱਧਰਲੀ ਆਪਣੇ ਪਾਸੇ ਦੀ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਮਾਲਵੇ 'ਚ ਸਭ ਤੋਂ ਵੱਧ, ਆਪਣੇ ਮਾਲਵੇ 'ਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇੱਥੇ ਆਪਣੇ ਨਗਰ 'ਚ, ਅੱਜ ਕਿਹੜੇ ਨਗਰ 'ਚ ਆਪਾਂ ਬੈਠੇ ਆ, ਧਨੌਲੇ, ਧਨੌਲੇ ਗੁਰੂ ਤੇਗ ਬਹਾਦਰ ਸਾਹਿਬ ਗੌਰੂ ਰਿਸ਼ੀ ਨੂੰ ਦਰਸ਼ਨ ਦਿੱਤੇ। ਗੌਰੂ ਰਿਸ਼ੀ ਨੂੰ ਦਰਸ਼ਨ ਦਿੱਤੇ ਤੇ ਉਸ ਤੋਂ ਬਾਅਦ ਗੌਰੂ ਰਿਸ਼ੀ ਨੇ ਮਹਾਰਾਜ ਤੋਂ ਨਿਸ਼ਾਨੀ ਮੰਗੀ। ਗੌਰੂ ਰਿਸ਼ੀ ਨੂੰ ਮਹਾਰਾਜ ਨੇ ਕਟਾਰ ਤੇ ਭਾਈ ਹੁਕਮਨਾਮਾ ਦਿੱਤਾ। ਉਸ ਤੋਂ ਬਾਅਦ ਧੰਨੂ ਚੌਧਰੀ, ਜਿਸ ਦੇ ਕੋਈ ਬੱਚਾ ਨਹੀਂ ਸੀਗਾ, ਉਹਨੇ ਪੁੱਤਰ ਦੀ ਦਾਤ ਮੰਗੀ ਤੇ ਮਹਾਰਾਜ ਨੇ ਪੁੱਤਰ ਦੀ ਦਾਤ ਦਿੱਤੀ। ਕੋਹੜੀ ਦਾ ਕੋਹੜ ਦੂਰ ਕੀਤਾ ਤੇ ਮਹਾਰਾਜ ਨੇ ਬਚਨ ਕੀਤਾ, ਭਾਈ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹੜਾ ਇੱਥੇ ਇਸ਼ਨਾਨ ਕਰੂਗਾ, ਉਸ ਦੇ ਪੁੱਤਰ ਦੀ ਦਾਤ ਮਿਲੂਗੀ ਇਸ ਸਰੋਵਰ 'ਚ, ਕਿਹੜੇ 'ਚ ਬਚਨ ਕੀਤਾ। ਇਸ ਕਰਕੇ ਭਾਈ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲੇ 'ਚ ਆਪਾਂ